ਜੈ ਸ਼੍ਰੀ ਰਾਮ। ਨੌਂ ਅਗਸਤ ਦੋ ਹਜ਼ਾਰ ਪੱਚੀ ਸ਼ਨੀਵਾਰ ਨੂੰ ਇਸ ਵਾਰ ਜਿਹੜਾ ਰਕਸ਼ਾ ਬੰਧਨ ਦਾ ਤਿਉਹਾਰ ਜਿਹੜਾ ਭਾਈ ਭੈਣਾਂ ਦੇ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਆ ਰਿਹਾ ਹੈ। ਇਸ ਵਾਰ ਸਭ ਤੋਂ ਖਾਸ ਗੱਲ ਇਹ ਵਾ ਕਿ ਰਕਸ਼ਾ ਬੰਧਨ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਵਣ ਮਹੀਨੇ ਦੀ ਪੂਰਨਿਮਾ ਤਿਥੀ ਤੇ ਰਕਸ਼ਾ ਬੰਧਨ ਹਰ ਸਾਲ ਮਨਾਇਆ ਜਾਂਦਾ ਹੈ, ਤੇ ਇਸ ਵਾਰ ਪੂਰਨਿਮਾ ਤਿਥੀ ਪੰਚਾਂਗ ਦੇ ਅਨੁਸਾਰ ਦੁਪਹਿਰ ਇੱਕ ਵੱਜ ਕੇ ਪੱਚੀ ਮਿੰਟ ਤੱਕ ਹੀ ਹੋਏਗੀ। ਸਭ ਤੋਂ ਜਿਹੜੀ ਮੇਨ ਗੱਲ ਹੈ, ਕੋਸ਼ਿਸ਼ ਕਰਨਾ ਕਿ ਸਾਰੀ ਭੈਣਾਂ ਨੇ ਆਪਣੇ ਭਰਾਵਾਂ ਦੀ ਕਲਾਈ ਤੇ ਰਾਖੀ ਜਿਹੜੀ ਹੈ ਦੁਪਹਿਰ ਇੱਕ ਪੱਚੀ ਤੋਂ ਪਹਿਲੇ ਬੰਨ੍ਹ ਲੈਣ। ਤੇ ਇਸ ਵਾਰ ਕੋਈ ਭੱਦਰਾ ਕਾਲ ਨਹੀਂ ਹੈਗਾ, ਕੋਈ ਅਸ਼ੁਭ ਮਹੂਰਤ ਨਹੀਂ ਹੈਗਾ। ਹਾਂ, ਸਿਰਫ ਇੱਕ ਰਾਹੂ ਕਾਲ, ਰਾਹੂ ਕਾਲ ਜਿਹੜਾ ਸਵੇਰੇ ਨੌਂ ਵੱਜ ਕੇ ਬਾਰਾਂ ਮਿੰਟ ਤੋਂ ਲੈ ਕੇ ਦਸ ਵੱਜ ਕੇ ਤਰਵੰਜਾ ਮਿੰਟ ਤੱਕ ਜਿਹੜਾ ਰਾਹੂ ਕਾਲ ਹੈ, ਸਿਰਫ ਉਹਨੂੰ ਛੱਡ ਦੇਣਾ ਹੈ। ਉਸ ਤੋਂ ਪਹਿਲੇ ਤੇ ਉਸ ਤੋਂ ਬਾਅਦ ਵਿੱਚ ਜਿਹੜੀ ਰਾਖੀ ਜਿਹੜੀ ਹੈ ਬਿਲਕੁਲ ਬੰਨੀ ਜਾ ਸਕਦੀ ਹੈ। ਤੇ ਅੱਜ ਕੱਲ੍ਹ ਜਿਸ ਤਰ੍ਹਾਂ ਸੋਸ਼ਲ ਮੀਡੀਆ, YouTube ਵਗੈਰਾ, Instagram ਜਿਸ ਤਰ੍ਹਾਂ ਝੂਠੀਆਂ ਅਫਵਾਹਾਂ ਟਾਈਪ ਵੀ ਫੈਲਾਉਂਦੇ ਆ ਕਿ ਇੰਨੇ ਵਜੇ ਮਹੂਰਤ ਆ, ਸਿਰਫ ਇੰਨੇ ਵਜੇ ਦਾ, ਇੱਕ ਘੰਟੇ ਦਾ, ਉਸ ਤਰ੍ਹਾਂ ਦਾ ਲੋਕੀ ਕੋਈ ਧਿਆਨ ਨਾ ਦੇਣ। ਸਿਰਫ ਮਹੂਰਤ ਜਿਹੜਾ ਵਾ ਸਿਰਫ ਇੱਕ ਰਾਹੂ ਕਾਲ ਛੱਡਣਾ ਨੌਂ ਬਾਰਾਂ ਤੋਂ ਦਸ ਤਰਵੰਜਾ ਤੇ ਇੱਕ ਪੱਚੀ ਦੁਪਹਿਰ ਪੂਰਨਿਮਾ ਤਿਥੀ ਸਮਾਪਤ ਹੋਣ ਤੋਂ ਪਹਿਲੇ, ਇੱਕ ਪੱਚੀ ਤੋਂ ਪਹਿਲੇ ਜਿਹੜੇ ਆ ਰਾਖੀ ਬੰਨ੍ਹ ਲੈਣ। ਤੇ ਉਸ ਤੋਂ ਬਾਅਦ ਜਿਹੜਾ ਵਾ ਇਸ ਦਿਨ ਖਾਸ ਕਰਕੇ ਭਰਾਵਾਂ ਨੂੰ ਵੀ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਕਿ ਰਾਖੀ ਜਿਸ ਤਰ੍ਹਾਂ ਬੰਧਵਾਈ ਆ, ਰਕਸ਼ਾ ਬੰਧਨ ਵਾਲੇ ਦਿਨ ਕਿਸੇ ਤਰ੍ਹਾਂ ਦਾ ਮਾਸ ਮਦਰਾ ਵਗੈਰਾ ਉਹਦੇ ਤੋਂ ਥੋੜ੍ਹਾ ਅਵੋਇਡ ਕਰਨਾ ਚਾਹੀਦਾ। ਉਸ ਤੋਂ ਇਲਾਵਾ ਜਿਹੜੀ ਛੋਟੀ ਮੋਟੀ ਚੀਜ਼ਾਂ ਹੁੰਦੀਆਂ, ਜਿਸ ਤਰ੍ਹਾਂ ਕਿ ਭੈਣ ਭਰਾਵਾਂ ਨੂੰ ਇੱਕ ਦੂਸਰੇ ਦੀ ਨਿੰਦਾ ਵੀ ਨਹੀਂ ਕਰਨੀ ਚਾਹੀਦੀ। ਕਦੀ ਕਹਿ ਨਹੀਂ ਕਹਿਣਾ ਚਾਹੀਦਾ ਕਿ ਕਿਸੇ ਭਰਾ ਨੇ ਕੁਛ ਘੱਟ ਦਿੱਤਾ, ਕਿਸੇ ਨੇ ਵੱਧ ਦਿੱਤਾ। ਹਰ ਬੰਦਾ ਜੋ ਵੀ ਆਪਣੀ ਸਮਰੱਥ ਦੇ ਅਨੁਸਾਰ ਦਿੰਦਾ ਵਾ ਉਹ ਸਫੀਸ਼ੀਐਂਟ ਹੈ। ਤੇ ਕਦੀ ਕਿਸੇ ਭੈਣ ਨੂੰ ਇਹ ਵੀ ਨਹੀਂ ਕਹਿਣਾ ਚਾਹੀਦਾ ਭਰਾ ਨੂੰ ਘੱਟ ਦਿੱਤਾ। ਕਦੀ ਭਰਾ ਨੂੰ ਨਹੀਂ ਕਹਿਣਾ ਹੈ ਜਿੱਦਾਂ ਕਿ ਭੈਣ ਨੇ ਜਿਹੜੀ ਆ ਰਾਖੀ ਜਿਹੜੀ ਇਹ ਵਾਲੀ ਬੰਨੀ ਹੈ, ਸਸਤੀ ਬੰਨੀ ਹੈ, ਇਹ ਨਹੀਂ ਦੇਖਣਾ ਚਾਹੀਦਾ, ਕਿਉਂਕਿ ਰਕਸ਼ਾ ਬੰਧਨ, ਇਹ ਰਕਸ਼ਾ ਬੰਧਨ ਇੱਕ ਪਵਿੱਤਰ ਤਿਉਹਾਰ ਆ। ਇਹ ਸਿਰਫ ਇੱਕ ਧਾਗੇ ਦਾ ਪ੍ਰਤੀਕ ਨਹੀਂ, ਜਿਸ ਤਰ੍ਹਾਂ ਅਸੀਂ ਧਾਗਾ ਬਾਹਰੋਂ ਖਰੀਦਣੇ ਉਹ ਉਹ ਸੋਚ ਕੇ ਨਹੀਂ ਲੈਣਾ ਚਾਹੀਦਾ। ਰਕਸ਼ਾ ਬੰਧਨ ਆ ਪਿਆਰ ਦਾ, ਸੁਰੱਖਿਆ ਦਾ, ਰਕਸ਼ਾ ਦਾ ਤਿਉਹਾਰ ਹੈ ਰਕਸ਼ਾ ਬੰਧਨ। ਤੇ ਇਸ ਵਾਰ ਜਿਹੜਾ ਵਾ ਇਹਦੇ ਨਾਲ ਜਿਸ ਤਰ੍ਹਾਂ ਕਹਿੰਦੇ ਕਿ ਹਮੇਸ਼ਾ ਜਿਹੜਾ ਰਾਖੀ ਜਿਹੜੀ ਆ, ਰਾਖੀ ਹਮੇਸ਼ਾ ਜਿਹੜੀ ਆ ਭੈਣ ਨੂੰ ਆਪਣੇ ਘਰੋਂ ਹਮੇਸ਼ਾ ਪੂਜਾ ਵਾਲਾ ਸਮਾਨ, ਯਾਨੀ ਕਿ ਪੂਜਾ ਵਾਲੀ ਥਾਲੀ ਉਹ ਲੈ ਕੇ ਹੀ ਭਰਾ ਦੇ ਘਰ ਜਾਣਾ ਚਾਹੀਦਾ, ਜਾਂ ਜਿਸ ਤਰ੍ਹਾਂ ਭਰਾ ਨੇ ਆਉਣਾ ਵਾ ਉਹਦੇ ਸਵਾਗਤ ਵਿੱਚ ਪੂਜਾ ਵਾਲੀ ਥਾਲੀ ਪਹਿਲੇ ਹੀ ਸਜਾ ਕੇ ਰੱਖੀ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਕਿ ਉਹਦੇ ਵਿੱਚ ਜਿਸ ਤਰ੍ਹਾਂ ਸੰਦੂਰ, ਰੌਲੀ ਵਗੈਰਾ, ਮੌਲੀ ਵਗੈਰਾ, ਠੀਕ ਹੈ, ਉਸ ਤੋਂ ਬਾਅਦ ਤਿਲਕ ਵਗੈਰਾ, ਅਕਸ਼ਤ ਵਗੈਰਾ, ਇਹ ਸਾਰੀ ਚੀਜ਼ਾਂ, ਦੀਪਕ, ਆਰਤੀ ਕਰਨ ਵਾਸਤੇ ਦੀਪਕ ਵਗੈਰਾ, ਉਹ ਸਾਰੀ ਚੀਜ਼ਾਂ ਪਹਿਲੇ ਹੀ ਤਿਆਰ ਹੋਣੀ ਚਾਹੀਦੀ ਆ। ਤੇ ਉਸ ਤੋਂ ਬਾਅਦ ਰਕਸ਼ੇ ਰਾਖੀ ਬੰਨਣ ਤੋਂ ਬਾਅਦ ਯਾਨੀ ਕਿ ਤਿੰਨ ਗੰਢਾਂ ਮਾਰਨੀ ਚਾਹੀਦੀਆਂ। ਤਿੰਨ ਗੰਢਾਂ ਇਸ ਕਰਕੇ ਕਿਉਂਕਿ ਬ੍ਰਹਮਾ, ਵਿਸ਼ਨੂੰ, ਮਹੇਸ਼ ਦਾ ਵਾਸ ਉਹਦੇ ਵਿੱਚ ਤਿੰਨ ਗੰਢਾਂ ਦੇ ਵਿੱਚ ਮੰਨਿਆ ਜਾਂਦਾ। ਉਹਦੇ ਨਾਲ ਜਿਹੜਾ ਭੈਣ ਤੇ ਭਰਾ ਦਾ ਜਿਹੜਾ ਰਿਸ਼ਤਾ ਵਾ ਉਹ ਹਮੇਸ਼ਾ ਜਿਹੜਾ ਮਜ਼ਬੂਤ ਬਣਿਆ ਰਹਿੰਦਾ। ਤੇ ਉਸ ਤੋਂ ਬਾਅਦ ਆਪਣੇ ਭਰਾ ਦੀ ਆਰਤੀ ਕਰਕੇ ਉਹਨੂੰ ਥੋੜ੍ਹਾ ਮਿੱਠਾ ਜ਼ਰੂਰ ਖਵਾਉਣਾ ਚਾਹੀਦਾ। ਤੇ ਭਰਾ ਨੂੰ ਵੀ ਚਾਹੀਦਾ ਕਿ ਕਦੇ ਵੀ ਆਪਣੀ ਭੈਣ ਨੂੰ ਕਦੇ ਖਾਲੀ ਹੱਥ ਨਹੀਂ ਜਾਣ ਦੇਣਾ, ਯਾਨੀ ਕਿ ਉਹਨੂੰ ਕੁਛ ਪੈਸੇ ਵੀ ਕਹਿ ਲਓ, ਕੋਈ ਦਕਸ਼ਣਾ ਕਹਿ ਲਓ ਜਾਂ ਕੋਈ ਕੱਪੜੇ ਕਹਿ ਲਓ, ਕਿਉਂਕਿ ਇਹ ਚੀਜ਼ ਹਮੇਸ਼ਾ ਜਿਹੜੀ ਆ ਭਰਾ ਨੂੰ, ਚਾਹੇ ਅੱਜ ਕੱਲ੍ਹ ਕੁਛ ਲੋਕ ਕੀ ਕਰਦੇ ਆ ਕਿ ਚਲੋ ਆਪਣੀ ਪਸੰਦ ਦਾ ਕੁਛ ਲੈ ਲਏ ਜਾਂ ਕੁਛ, ਲੇਕਿਨ ਕੋਸ਼ਿਸ਼ ਕਰਨੀ ਚਾਹੀਦੀ ਕਿ ਭਰਾ ਨੂੰ ਆਪਣੀ ਭੈਣ ਵਾਸਤੇ ਕੱਪੜੇ ਤੇ ਦਕਸ਼ਨਾ ਜਿਹੜੀ ਹੈ ਜ਼ਰੂਰ ਭੇਂਟ ਕਰਨੀ ਚਾਹੀਦੀ ਹੈ, ਕੋਈ ਮਿਠਾਈ ਵਗੈਰਾ ਜ਼ਰੂਰ ਉਹਨੂੰ ਇਹ ਚੀਜ਼ਾਂ ਜਿਹੜੀ ਦੇ ਕੇ, ਕਿਉਂਕਿ ਇਹ ਚੀਜ਼ਾਂ ਇੱਕ ਜ਼ਰੂਰੀ ਹੈ, ਇੱਕ ਮਿਠਾਈ, ਇੱਕ ਦਕਸ਼ਨਾ ਤੇ ਇੱਕ ਉਹਨੂੰ ਵਸਤਰ ਯਾਨੀ ਕੱਪੜੇ, ਕਿ ਇਹ ਜ਼ਰੂਰੀ ਉਹਨੂੰ ਦੇ ਕੇ ਫਿਰ ਵਿਦਾ ਕਰਨਾ ਚਾਹੀਦਾ ਭੈਣ ਨੂੰ, ਤਾਂ ਕਿ ਇਸ ਤਰ੍ਹਾਂ ਇਹ ਜਿਹੜਾ ਰਕਸ਼ਾ ਬੰਧਨ ਦਾ ਤਿਉਹਾਰ ਹੈ ਮਨਾਇਆ ਜਾਂਦਾ।